ਕੁਲਦੀਪ ਆਨੰਦਗੜ੍ਹ।
ਸਤਿ ਸ਼੍ਰੀ ਅਕਾਲ ਜੀ ਦੋਸਤੋ, ਮੈਂ ਕਰਨਵੀਰ ਸਿੰਘ ਆਨੰਦਗੜ੍ਹ।
ਅੱਜ ਅਸੀਂ ਲਾਈਵ ਹੋਏ ਹਾਂ ਜੀ। ਪਹਿਲਾਂ ਤਾਂ ਸਾਰੇ ਦੇਸ਼ ਵਾਸੀਆਂ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਮੁਬਾਰਕਾਂ ਜੀ।
ਮੇਰੇ ਵੱਲੋਂ ਵੀ ਸਾਰੇ ਮੇਰੇ ਭਰਾਵਾਂ ਨੂੰ, ਮਿੱਤਰਾਂ ਨੂੰ, ਮੇਰੀ ਭੈਣਾਂ ਨੂੰ, ਸਾਰਿਆਂ ਨੂੰ ਮੁਬਾਰਕਾਂ ਜੀ ਨਵੇਂ ਸਾਲ ਦੀਆਂ।
ਤੇ ਸਾਡੇ ਦੇਸ਼ ਦੀ ਰਾਖੀ ਕਰ ਰਹੇ ਸਾਡੇ ਫੌਜੀ ਵੀਰਾਂ ਨੂੰ ਵੀ ਸਾਡੇ ਵੱਲੋਂ ਲੱਖ ਲੱਖ ਮੁਬਾਰਕਾਂ ਤੇ ਸਾਡੇ ਦੇਸਾਂ ਵਿਦੇਸਾਂ ਦੇ ਵਿੱਚ ਬੈਠੇ ਪੰਜਾਬ ਦੇ ਭੈਣ ਭਾਈ, ਉਹਨਾਂ ਨੂੰ ਵੀ ਸਾਡੇ ਵੱਲੋਂ ਲੱਖ ਲੱਖ ਮੁਬਾਰਕਾਂ ਜੀ।
ਮੁਬਾਰਕਾਂ ਜੀ।
ਅਸੀਂ ਉਮੀਦ ਕਰਦੇ ਹਾਂ ਕਿ ਵਾਹਿਗੁਰੂ ਸਾਰਿਆਂ ਲਈ ਇਹ 2026 ਜਿਹੜਾ ਨਵਾਂ ਸਾਲ ਚੜ੍ਹਿਆ ਅੱਜ, ਸਾਰਿਆਂ ਲਈ ਖੁਸ਼ੀਆਂ ਤੇ ਖੇੜੇ ਲੈ ਕੇ ਆਵੇ। ਤੇ ਦੋਸਤੋ, ਅੱਜ ਸੋਚਿਆ ਵੀ ਚੱਲ ਪਹਿਲੀ ਵਾਰੀ ਲਾਈਵ ਹੁੰਦੇ ਹਾਂ YouTube ਦੇ ਉੱਤੇ, ਵੀ ਭੈਣ ਭਾਈਆਂ ਨਾਲ ਕੋਈ ਗੱਲਬਾਤ ਕਰਦੇ ਹਾਂ ਨਵੇਂ ਸਾਲ ਤੇ। ਤੇ ਜੁੜੋ ਸਾਡੇ ਨਾਲ ਤੇ ਆਪਾਂ ਕਰੀਏ ਕੋਈ ਗੱਲਬਾਤ। ਤੁਸੀਂ ਆਪਣਾ ਹਾਲ ਸੁਣਾਓ, ਅਸੀਂ ਤੁਹਾਨੂੰ ਆਪਣਾ ਹਾਲ ਸੁਣਾਉਂਦੇ ਹਾਂ। ਤੇ ਕਾਫੀ ਟਾਈਮ ਹੋ ਗਿਆ ਤੇ ਸਾਡੇ ਚੈਨਲ ਦਾ ਤੁਹਾਨੂੰ ਪਤਾ ਹੀ ਹੈ, Kuldeep PB 31 wala ਆਪਣਾ ਚੈਨਲ ਬਣਿਆ ਹੋਇਆ। ਤੇ ਜਿਹੜੀ ਆਪਣੀ ਫੈਮਿਲੀ ਹੈ ਜੀ, ਉਹ 46,000 ਦੇ ਲਗਭਗ ਹੋ ਚੁੱਕੀ ਹੈ। ਤੇ ਆਪਾਂ ਇਹਨੂੰ ਹੌਲੀ ਹੌਲੀ ਹੁਣ 1 ਲੱਖ 'ਤੇ ਲੈ ਕੇ ਜਾਣਾ। ਤੁਹਾਡਾ ਸਾਨੂੰ ਬਹੁਤ ਜ਼ਿਆਦਾ ਸਹਿਯੋਗ ਮਿਲ ਰਿਹਾ ਤੇ ਸਾਡੀ ਤੁਸੀਂ ਇਸ ਤਰ੍ਹਾਂ ਹੀ ਸਪੋਰਟ ਕਰਦੇ ਰਹੋ ਤੇ ਆਪਾਂ ਬਹੁਤ ਜਲਦੀ 1 ਲੱਖ 'ਤੇ ਪਹੁੰਚ ਜਾਂਗੇ। ਤੇ ਦੋਸਤੋ, ਸਾਨੂੰ ਕਮੀਆਂ ਵੀ ਦੱਸਿਆ ਕਰੋ। ਜਿਹੜੀ ਅਸੀਂ ਵੀਡੀਓ ਬਣਾਉਂਦੇ ਹਾਂ, ਉਹਦੇ ਵਿੱਚ ਕਈ ਵਾਰੀ ਕੋਈ ਕਮੀਆਂ ਰਹਿ ਜਾਂਦੀਆਂ ਨੇ, ਘਾਟਾਂ ਰਹਿ ਜਾਂਦੀਆਂ ਨੇ, ਤੇ ਸਾਨੂੰ ਉਹ ਵੀ ਦੱਸਿਆ ਕਰੋ ਕਮੈਂਟ ਕਰਕੇ ਤੁਸੀਂ ਵੀ ਤੁਹਾਡੇ ਗੱਲ ਦੇ ਵਿੱਚ ਇੱਥੇ ਕਮੀ ਹੈ। ਕੋਈ ਗੱਲ ਨਹੀਂ, ਆਪਾਂ ਭੈਣ ਭਾਈ ਹਾਂ ਸਾਰੇ ਸਾਂਝੇ, ਇੱਕ ਦੂਜੇ ਦੀ ਮਦਦ ਕਰਿਆ ਕਰੋ ਤੇ ਦੱਸਣ ਨਾਲ ਹੀ ਸਿੱਖਦਾ ਬੰਦਾ ਕੁਛ। ਤੇ ਸਾਨੂੰ ਦੱਸਿਆ ਕਰੋ ਕਿ ਘਾਟ ਵਾਧ ਹੈ ਕੋਈ ਉਹੋ ਜਿਹੀ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਹੁਣ ਜਿਹੜੇ ਮੇਰੇ ਭੈਣ ਭਾਈ ਲਾਈਵ ਨੇ, ਤੇ ਕਮੈਂਟ ਕਰਕੇ ਜ਼ਰੂਰ ਦੱਸੋ ਵੀ ਸਾਡੀਆਂ ਵੀਡੀਓ ਤੁਹਾਨੂੰ ਕਿਵੇਂ ਦੀਆਂ ਲੱਗਦੀਆਂ ਨੇ। ਤੇ ਬਾਕੀ ਸਾਨੂੰ ਪਤਾ ਹੀ ਹੈ ਵੀ ਤੁਸੀਂ ਬਹੁਤ ਚਾਹੁੰਦੇ ਹੋ ਸਾਨੂੰ ਤੇ ਸਾਡੀਆਂ ਵੀਡੀਓ ਸ਼ੇਅਰ ਵੀ ਕਰਦੇ ਹੋ, ਲਾਈਕ ਵੀ ਕਰਦੇ ਹੋ, ਤੇ ਧੰਨਵਾਦ ਆ ਤੁਹਾਡਾ, ਅਸੀਂ ਦਿਲ ਤੋਂ ਧੰਨਵਾਦ ਕਰਦੇ ਹਾਂ। ਤੇ ਇਹ ਕਰਨਵੀਰ ਮੇਰੇ ਨਾਲ ਹੁੰਦਾ, ਤੇ ਐਂ ਵੀ ਦੱਸ ਦਿਓ ਵੀ ਕਮੇਡੀ ਦੋਨਾਂ ਚੋਂ ਕਿਹਦੀ ਵਧੀਆ ਲੱਗਦੀ ਹੈ ਤੁਹਾਨੂੰ। ਤੇ ਆਓ ਜੁੜੋ ਲਾਈਵ ਤੇ ਫਿਰ। ਪਹਿਲੀ ਵਾਰੀ ਅਸੀਂ ਲਾਈਵ ਹੋ ਰਹੇ ਹਾਂ ਨਵੇਂ ਸਾਲ ਤੇ। ਇੱਕ ਵਾਰੀ ਫੇਰ ਸਾਡੇ ਦੋਨਾਂ ਵੱਲੋਂ ਤੁਹਾਨੂੰ ਸਾਰਿਆਂ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਮੁਬਾਰਕਾਂ ਜੀ। ਤੇ ਸਾਡਾ ਵੀਰ ਜੁੜਿਆ ਇੱਕ, ਕਮੈਂਟ ਕਰਕੇ ਦੱਸੋ ਜੀ ਕਿਹੜਾ ਵੀਰ ਜੁੜਿਆ। ਧੰਨਵਾਦ ਜੀ ਤੁਹਾਡਾ ਲਾਈਵ ਤੇ ਆਉਣ ਤੇ। ਪਹਿਲੀ ਵਾਰ ਲਾਈਵ ਹੋ ਰਹੇ ਹਾਂ ਅਸੀਂ। ਤੁਹਾਡਾ ਅਸੀਂ ਦਿਲ ਤੋਂ ਧੰਨਵਾਦ ਕਰਦੇ ਹਾਂ ਵੀਰ ਜੀ। ਤੇ ਆਓ ਜਲਦੀ ਜਲਦੀ।
25 ਦੇ ਵਿੱਚ ਜੋ ਵੀ ਆਪਾਂ ਤੋਂ ਵਾਧ ਘਾਟ ਰਹਿ ਗਈ ਕੋਈ, ਆਪਾਂ ਹੁਣ 26 'ਚ ਸੁਧਾਰਨ ਦੀ ਕੋਸ਼ਿਸ਼ ਕਰਾਂਗੇ। ਜਿੱਥੇ ਵੀ ਆਪਾਂ ਤੋਂ ਕੋਈ ਵਾਧ ਘਾਟ ਰਹਿ ਜਾਂਦੀ, ਆਪਾਂ ਹੋਰ ਵਧੀਆ ਕੰਮ ਕਰਾਂਗੇ, ਇੱਦੂੰ ਸੋਹਣਾ ਕੰਮ ਕਰਾਂਗੇ। ਤੇ ਜਲਦੀ ਜਲਦੀ ਆਓ ਫਿਰ, ਦੇਖਦੇ ਹਾਂ ਫਿਰ ਕਿਹੜੇ ਕਿਹੜੇ ਵੀਰ ਪਹਿਲੇ ਨੰਬਰ 'ਤੇ ਆਉਂਦੇ ਨੇ ਲਾਈਵ ਦੇ ਉੱਤੇ। ਜਲਦੀ ਆਓ ਤੇ ਆਪਾਂ 5-4 ਮਿੰਟ ਹੀ ਲਾਈਵ ਕਰਨਾ, 5-7 ਮਿੰਟ ਹੀ ਬਸ, ਬਾਹਲਾ ਟਾਈਮ ਨਹੀਂ ਕਰਦੇ, ਬਾਹਲਾ ਟਾਈਮ ਨਹੀਂ ਲੈਂਦੇ ਤੁਹਾਡਾ। ਆਪਾਂ ਗੱਲਾਂ ਬਾਤਾਂ ਹੀ ਕਰਨੀਆਂ ਬਸ। ਤੁਸੀਂ ਐਂ ਹੀ ਦੱਸ ਦਿਓ ਸਾਨੂੰ ਵੀ ਤੁਹਾਡੀਆਂ ਵੀਡੀਓ ਸਾਨੂੰ ਵਧੀਆ ਲੱਗਦੀਆਂ ਨੇ ਜਾਂ ਕਿ ਤੁਹਾਨੂੰ ਪਸੰਦ ਨਹੀਂ ਆਉਂਦੀਆਂ। ਜ਼ਰੂਰ ਦੱਸੋ ਜੀ, ਕਮੈਂਟ ਕਰਕੇ ਜ਼ਰੂਰ ਦੱਸ ਦਿਓ। ਲੈ ਵੀ ਕਰਨਵੀਰ, ਕਰ 1-2 ਮਿੰਟ ਗੱਲ ਤੂੰ ਵੀ।
ਹਾਂਜੀ ਦੋਸਤੋ, ਮੈਂ ਕਰਨਵੀਰ ਸਿੰਘ। ਮੇਰੀਆਂ ਵੀਡੀਓ ਜੇ ਤੁਹਾਨੂੰ ਵਧੀਆ ਲੱਗਦੀਆਂ ਕਮੇਡੀ ਵੀਡੀਓ, ਤਾਂ ਲਾਈਕ ਕਰਿਆ ਕਰੋ। ਇੱਕ ਵੀਰ ਜੁੜਿਆ ਸਾਡੇ ਨਾਲ ਹੁਣ। ਹਾਂਜੀ, ਕਮੈਂਟ ਕਰਕੇ ਦੱਸੋ ਜੀ ਕਿੱਦਾਂ ਦੀ ਲੱਗਦੀਆਂ ਤੁਹਾਨੂੰ ਸਾਡੀਆਂ ਵੀਡੀਓ।
ਹਾਂ ਦੋਸਤੋ, ਜ਼ਰੂਰ ਦੱਸੋ ਜੀ ਵੀ ਕਿਵੇਂ ਦੀ ਲੱਗਦੀ ਹੈ ਵੀਡੀਓ। ਕੋਈ ਘਾਟ ਵਾਧ ਰਹਿੰਦੀ ਹੈ ਤਾਂ ਸਾਨੂੰ ਜ਼ਰੂਰ ਦੱਸੋ। ਕਿਸੇ ਤਰ੍ਹਾਂ ਦੀ ਕੋਈ ਕਮੀ ਪੇਸ਼ੀ ਰਹਿੰਦੀ ਹੈ ਤਾਂ ਸਾਨੂੰ ਤੁਸੀਂ ਦੱਸ ਸਕਦੇ ਹੋ। ਤੇ ਆਪਾਂ ਜਲਦੀ ਤੋਂ ਜਲਦੀ ਫਿਰ 1 ਲੱਖ 'ਤੇ ਪਹੁੰਚਣਾ ਜੀ YouTube ਦੇ ਉੱਤੇ। 46,000 ਫੈਮਿਲੀ ਹੋ ਚੁੱਕੀ ਆਪਣੀ ਜੀ। ਦੱਸੋ ਫਿਰ ਕਮੈਂਟ ਕਰਕੇ, ਆ ਜਾਓ ਲਾਈਵ 'ਤੇ। ਨਵੇਂ ਸਾਲ ਦੇ ਉੱਤੇ ਕੋਈ ਨਵਾਂ ਤੋਹਫਾ ਦੇਵਾਂਗੇ ਤੁਹਾਨੂੰ ਫਿਰ 2026 ਦੇ ਵਿੱਚ। ਹਾਂਜੀ ਦੋਸਤੋ, ਆ ਜਾਓ, ਆ ਜਾਓ ਜਲਦੀ ਜਲਦੀ। ਤੇ ਅਸੀਂ ਇੱਕ ਵਾਰੀ ਫੇਰ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਹੜੇ ਸਾਡੀਆਂ ਵੀਡੀਓ ਦੇਖਦੇ ਨੇ ਤੇ ਜਿਹੜੇ ਸਾਡੇ ਕਮੈਂਟ ਕਰਦੇ ਤੇ ਸਾਡੀ ਵੀਡੀਓ ਨੂੰ ਸ਼ੇਅਰ ਕਰਦੇ ਆ। ਅਸੀਂ ਸਾਰਿਆਂ ਦਾ ਦਿਲ ਤੋਂ ਧੰਨਵਾਦ ਕਰਦੇ ਹਾਂ। ਤੇ ਆਓ ਦੋਸਤੋ, ਚਲੋ ਠੀਕ ਆ ਦੋਸਤੋ, ਆਪਣੇ ਕੋਲ ਅੱਜ ਇੰਨਾ ਕੁ ਟਾਈਮ ਸੀ। ਫੇਰ ਇੱਕ ਵਾਰੀ ਫੇਰ ਲਾਈਵ ਹੋਵਾਂਗੇ ਕਦੇ। ਤੇ ਤੁਹਾਡਾ ਸਾਰਿਆਂ ਦਾ ਦਿਲ ਤੋਂ ਧੰਨਵਾਦ ਤੇ ਸਾਰਿਆਂ ਨੂੰ ਇੱਕ ਵਾਰੀ ਫੇਰ ਨਵੇਂ ਸਾਲ ਦੀਆਂ ਲੱਖ ਲੱਖ ਮੁਬਾਰਕਾਂ ਜੀ।
ਲੱਖ ਲੱਖ ਮੁਬਾਰਕਾਂ।
ਧੰਨਵਾਦ।